ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosoi ਤੇ ਅੱਜ ਆਪਾਂ ਬਣਾਵਾਂਗੇ ਮਿੱਠੀ ਬੂੰਦੀ, ਜਿਹੜੀ ਕਿ ਬਣ ਕੇ ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕਟੋਰੀ ਹੈ ਜਿਹੜਾ ਬੇਸਨ ਲੈ ਲਿਆ ਗਾ ਤੇ ਇਹਨੂੰ ਛਾਨਣੀ ਨਾਲ ਆਪਾਂ ਛਾਣ ਲਵਾਂਗੇ, ਕਿਉਂਕਿ ਜਿਹੜੀਆਂ ਇਹਦੇ ਵਿੱਚ ਬਰੀਕ ਬਰੀਕ ਗੱਠਾਂ ਨੇਗੀਆਂ ਉਹ ਛਾਨਣ ਨਾਲ ਖਤਮ ਹੋ ਜਾਣਗੀਆਂ ਤੇ ਇੱਕ ਬਹੁਤ ਹੀ ਸਾਫ ਸੁਥਰਾ ਜਿਹੜਾ ਬੇਸਣ ਹੈਗਾ ਤਿਆਰ ਹੋ ਜਾਊਗਾ ਛਣ ਕੇ। ਤੇ ਇਹਨੂੰ ਆਪਾਂ ਛਾਣ ਲਵਾਂਗੇ। ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੀਆਂ ਇਹਦੇ ਵਿੱਚ ਗੋਲ ਗੋਲ ਮਤਲਬ ਕਿ ਡਲੀਆਂ ਜਿਹੀਆਂ ਨੇਗੀਆਂ, ਇਹ ਬਿਲਕੁਲ ਸਮੂਥ ਹੋ ਜਾਣਗੀਆਂ ਜਦੋਂ ਆਪਾਂ ਇਹਨਾਂ ਨੂੰ ਛਾਣ ਦੇਵਾਂਗੇ। ਬੇਸਣ ਜਿਹੜਾ ਬਿਲਕੁਲ ਮਤਲਬ ਕਿ ਛਾਣਿਆ ਹੋਇਆ ਸਾਫ਼-ਸਾਫ਼ ਤਿਆਰ ਹੋ ਜਾਊਗਾ ਤੇ ਇਹਨੂੰ ਆਪਾਂ ਨਾਰਮਲ ਪਾਣੀ ਦੇ ਨਾਲ ਘੋਲ ਲਵਾਂਗੇ ਜਿਹੜਾ ਬੇਸਣ ਹੈਗਾ। ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲਣਾ ਤਾਂ ਕਿ ਜਿਹੜੀਆਂ ਇਹਦੇ ਵਿੱਚ ਹੋਰ ਡਲੀਆਂ ਨਾ ਬਣਨ। ਅਤੇ ਥੋੜ੍ਹੇ ਥੋੜ੍ਹੇ ਪਾਣੀ ਨਾਲ ਇਹਨੂੰ ਜ਼ਿਆਦਾ ਜਿਹੜਾ ਬੈਟਰ ਆ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ ਅਤੇ ਜ਼ਿਆਦਾ ਸੰਘਣਾ ਵੀ ਨਹੀਂ ਰੱਖਣਾ। ਇਹ ਆਪਾਂ ਤੁਸੀਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਦਾ ਆਪਾਂ ਨੇ ਜਿਹੜਾ ਬੇਸਣ ਦਾ ਬੈਟਰ ਬਣਾ ਕੇ ਤਿਆਰ ਕਰਨਾ ਹੈਗਾ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈਗਾ ਤਾਂ ਕਿ ਜਿਹੜੀਆਂ ਇਹਦੀਆਂ ਵਿਚਲੀਆਂ ਡਲੀਆਂ ਨੇਗੀਆਂ ਉਹ ਖਤਮ ਹੋ ਜਾਣਗੀਆਂ ਥੋੜ੍ਹਾ ਥੋੜ੍ਹਾ ਹਿਲਾਉਣ ਨਾਲ। ਅਤੇ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਆਪਾਂ ਐਡ ਕਰਦੇ ਰਵਾਂਗੇ ਅਤੇ ਨਾਲੇ ਆਪਾਂ ਜਿਹੜੀ ਬੇਸਣ ਦੀ ਬੈਟਰ ਹੈਗਾ ਬਣਾ ਕੇ ਤਿਆਰ ਕਰ ਲਵਾਂਗੇ। ਇਹਨੂੰ ਆਪਾਂ ਹਿਲਾਉਂਦੇ ਹਿਲਾਉਂਦੇ ਚੰਗੀ ਤਰ੍ਹਾਂ ਬਰੀਕ ਪਤਲਾ ਬੈਟਰ ਤਿਆਰ ਕਰ ਲਵਾਂਗੇ ਬਿਨਾਂ ਮਤਲਬ ਕਿ ਡਲੀਆਂ ਗੱਠਾਂ ਤੋਂ। ਅਤੇ ਇਹ ਤੁਸੀਂ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਿਹਾ ਹੈਗਾ, ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਅਤੇ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜਿਹੜਾ ਬੈਟਰ ਆਪਾਂ ਤਿਆਰ ਕਰ ਲਿਆ ਹੈਗਾ, ਉਸ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾ ਦੇਵਾਂਗੇ, ਸੋਹਣਾ ਲੱਗਦਾ ਹੈਗਾ ਥੋੜ੍ਹਾ ਜਿਹਾ ਬੂੰਦੀ ਦਾ ਕਲਰ। ਉਸ ਤੋਂ ਬਾਅਦ ਆਪਾਂ ਇੱਕ ਚੁੰਡੀ ਪਾ ਦੇਵਾਂਗੇ ਇਹਦੇ ਵਿੱਚ ਬੇਕਿੰਗ ਸੋਡਾ ਅਤੇ ਇੱਕ ਚੁੰਡੀ ਪਾ ਦਾਂਗੇ ਮਿੱਠਾ ਸੋਡਾ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਇਹਦੇ ਵਿੱਚ ਮਿਕਸ ਕਰ ਲਵਾਂਗੇ। ਜਿਹੜਾ ਗਾ ਆਪਣਾ ਬੇਸਣ ਹੈਗਾ ਉਹ ਫਲਫੀ ਜਿਹਾ ਬਣ ਜਾਊਗਾ, ਬਹੁਤ ਹੀ ਵਧੀਆ, ਅਤੇ ਜਿਹੜੀ ਬੂੰਦੀ ਆਪਣੀ ਅਤੇ ਫੁੱਲੀ ਫੁੱਲੀ ਅਤੇ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੋਊਗੀ। ਅਤੇ ਇਹਨੂੰ ਆਪਾਂ ਬੈਟਰ ਦੇ ਵਿੱਚ ਮਿਕਸ ਕਰ ਲਵਾਂਗੇ ਅਤੇ ਇਹਨੂੰ ਮਿਕਸ ਕਰਕੇ ਆਪਾਂ ਇਹਨੂੰ ਰੈਸਟ 'ਤੇ ਰੱਖ ਦਾਂਗੇ 5-10 ਮਿੰਟ। ਅਤੇ ਜਦ ਤੱਕ ਆਪਾਂ ਇਹਦੀ ਬੂੰਦੀ ਬਣਾਉਣ, ਬੂੰਦੀ ਦੇ ਵਿੱਚ ਆਪਾਂ ਨੂੰ ਚਾਸਨੀ ਦੀ ਜ਼ਰੂਰਤ ਹੈ ਅਤੇ ਆਪਾਂ ਚਾਸਨੀ ਬਣਾ ਲਵਾਂਗੇ। ਜਦ ਤੱਕ ਇਹਨੂੰ ਆਪਾਂ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਇਹਦੀ ਜਿਹੜੀ ਆਪਾਂ ਕਿਹੋ ਜਿਹਾ ਰੱਖਣਾ ਹੈਗਾ ਬੈਟਰ ਹੈਗਾ, ਇਸ ਤਰ੍ਹਾਂ ਦਾ ਬੈਟਰ ਆਪਾਂ ਨੇ ਰੱਖਣਾ ਹੈਗਾ। ਜ਼ਿਆਦਾ ਸੰਘਣਾ ਵੀ ਨਹੀਂ, ਜ਼ਿਆਦਾ ਮਤਲਬ ਕਿ ਪਤਲਾ ਵੀ ਨਹੀਂ। ਇੱਧਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਇੱਕ ਕਟੋਰੀ ਪਾਤੀ ਹੈ ਚੀਨੀ ਅਤੇ ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇੱਕ ਕਟੋਰੀ ਪਾਣੀ।
ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਪਾਉਣ ਤੋਂ ਬਾਅਦ ਇਹਨੂੰ ਹਿਲਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਇਲਾਇਚੀਆਂ ਪਾ ਦੇਵਾਂਗੇ। ਸਿੱਧੀਆਂ ਹੀ ਨੋਰਮਲੀ ਆਪਾਂ ਮਤਲਬ ਕਿ ਉੱਪਰਲਾ ਛਿਲਕਾ ਅਲੱਗ ਕਰ ਲਵਾਂਗੇ ਤੇ ਬੀਜ ਅਲੱਗ ਕਰਕੇ ਮਤਲਬ ਕਿ ਇਹਦੇ ਵਿੱਚ ਤੋੜ ਕੇ ਪਾ ਦੇਵਾਂਗੇ ਇਲਾਇਚੀਆਂ। ਜੇ ਤੁਸੀਂ ਪਾਊਡਰ ਬਣਾ ਕੇ ਪਾਉਣਾ ਤਾਂ ਪਾਊਡਰ ਵੀ ਬਣਾ ਕੇ ਪਾ ਸਕਦੇ ਹੋਗੇ। ਤੇ ਥੋੜ੍ਹਾ ਜਿਹਾ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਫੂਡ ਕਲਰ। ਦੋਨਾਂ ਚੀਜ਼ਾਂ ਨੂੰ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਜਿਹੜੀ ਚਾਸਨੀ ਹੈਗੀ ਬਣਨ ਵਾਸਤੇ ਰੱਖ ਦੇਵਾਂਗੇ, ਜਦ ਤੱਕ ਆਪਣੀ ਚਾਸਨੀ ਬਣਦੀ ਹੈ। ਤੇ ਚਲੋ ਆਪਣਾ ਬੈਟਰ ਵੀ ਰੈਸਟ ਕਰਦਾ ਹੈਗਾ ਤੇ ਚਾਸਨੀ ਬਣਦੀ ਹੈਗੀ ਤੇ ਆਪਾਂ ਗੱਲਾਂ ਵੀ ਕਰਦੇ ਹਾਂ ਨਾਲ ਨਾਲ ਤੁਹਾਡੇ। ਤੇ ਇੱਧਰ ਆਪਣੀ ਚਾਸਨੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ ਆਪਣਾ ਵੀਡੀਓ ਇਹ YouTube ਤੇ ਦੇਖ ਰਿਹਾ ਤਾਂ YouTube channel number 1 Rosai ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ। ਜੇ ਕੋਈ Facebook ਤੇ ਦੇਖ ਰਿਹਾ ਵੀਡੀਓ ਤਾਂ ਆਪਣੇ Facebook page number 1 Rosai ਨੂੰ ਫੋਲੋ ਕਰ ਲੈਣਾ। ਜੇ ਕੋਈ ਇੰਸਟਾਗ੍ਰਾਮ ਤੇ ਆਪਣੀ ਵੀਡੀਓ ਦੇਖ ਰਿਹਾ ਹੈਗਾ ਤਾਂ ਇੰਸਟਾਗ੍ਰਾਮ ਨੰਬਰ 1 ਰਸੋਈ ਪੇਜ ਹੈ ਜਿਹੜਾ ਆਪਣਾ, ਉਹ ਵੀ ਫੋਲੋ ਕਰ ਲੈਣਾ। ਕਿਸੇ ਵੀ ਚੀਜ਼ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲੈਣਾ। ਜੇ ਚੈਨਲ ਤੇ ਦੇਖ ਰਹੇ ਹੋ YouTube ਤੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਜਿਹੀ ਜਿਹੜੀ ਰੈਸਪੀ ਹੈਗੀ ਬਣਾ ਕੇ ਤਿਆਰ ਕਰਦੇ ਆਂਗੇ, ਜਿਹਨੂੰ ਕਿ ਹਰੇਕ ਬੰਦਾ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦਾ ਹੈ, ਬਹੁਤ ਹੀ ਸੌਖੇ ਤਰੀਕੇ ਨਾਲ, ਬਿਲਕੁਲ ਦੇਸੀ ਤਰੀਕੇ ਨਾਲ, ਬਿਨਾਂ ਕਿਸੇ ਝੰਜਟ ਤੋਂ। ਤੇ ਇੱਧਰ ਗੱਲਾਂ ਕਰਦੇ ਕਰਦੇ ਜਿਹੜੀ ਆਪਣੀ ਚਾਸਨੀ ਆ ਉਹ ਵੀ ਬਣ ਕੇ ਤਿਆਰ ਹੋ ਗਈ ਹੈਗੀ। ਤੁਸੀਂ ਦੇਖ ਸਕਦੇ ਆ ਚਾਸਨੀ ਬਿਲਕੁਲ ਆਪਣੀ ਤਿਆਰ ਹੈ। ਇਹਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ ਤੇ ਇੱਥੇ ਆਪਾਂ ਇੱਕ ਹੋਰ ਪੈਨ ਲੈ ਲਵਾਂਗੇ ਤੇ ਪੈਨ ਚੜ੍ਹਾ ਦੇਵਾਂਗੇ, ਤੇਲ ਗਰਮ ਹੋ ਜਾਊਗਾ। ਤੇ ਇੱਧਰ ਆਪਾਂ ਇੱਕ ਛਾਨਣੀ ਲੈ ਲਈ ਹੈਗੀ ਇਹ, ਤੇ ਇਹ ਥੋੜ੍ਹੀ ਜਿਹੀ ਮੋਟੀ ਹੈਗੀ। ਆਪਾਂ ਦੇਖਦੇ ਹਾਂ ਜੇ ਜ਼ਿਆਦਾ ਮੋਟੀ ਬੂੰਦੀ ਨਿਕਲੀ ਤਾਂ ਆਪਾਂ ਚੇਂਜ ਕਰ ਲਵਾਂਗੇ। ਤੇ ਮੈਨੂੰ ਲੱਗਦਾ ਇਹ ਕਾਫੀ ਜ਼ਿਆਦਾ ਹੀ ਮੋਟੀ ਮਤਲਬ ਕਿ ਜਿਹੜੀ ਬੂੰਦੀ ਨਿਕਲ ਰਹੀ ਹੈਗੀ। ਤੇ ਚਲੋ ਕੋਈ ਗੱਲ ਨਹੀਂ, ਆਹ ਬੈਚ ਤਾਂ ਆਪਾਂ ਇਸ ਤਰ੍ਹਾਂ ਹੀ ਕੱਢ ਲਵਾਂਗੇ ਇਹਦੇ ਵਿੱਚ ਮੋਟੀ ਮੋਟੀ ਬੂੰਦੀ ਦਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਛਾਨਣੀ ਆ ਉਹ ਚੇਂਜ ਕਰ ਲਵਾਂਗੇ, ਤੇ ਕਿਉਂਕਿ ਥੋੜ੍ਹੀ ਜਿਹੀ ਬਰੀਕ ਬਰੀਕ ਬੂੰਦੀ ਕੱਢਾਂਗੇ ਤੇ ਇਹ ਥੋੜ੍ਹੀ ਜਿਹੀ ਜ਼ਿਆਦਾ ਮੋਟੀ ਮੋਟੀ ਹੈ। ਚਲੋ ਕੋਈ ਗੱਲ ਨਹੀਂ, ਜੇ ਕਿਸੇ ਨੇ ਮੋਟੀ ਬੂੰਦੀ ਕੱਢਣੀ ਹੈਗੀ ਤਾਂ ਮੋਟੀ ਝਾਰਨੀ ਲੈ ਸਕਦੇ ਹੋ, ਜੇ ਬਰੀਕ ਕੱਢਣੀ ਹੈ ਤਾਂ ਬਰੀਕ ਤੁਸੀਂ ਝਾਰਨੀ ਹੈਗੀ ਜਿਹੜੀ ਲੈ ਸਕਦੇ ਹੋਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ ਜਿਹੜੀ ਬੂੰਦੀ ਹੈਗੀ, ਤੇ ਬਹੁਤ ਹੀ ਜਲਦੀ ਮਤਲਬ ਕਿ ਇਹ ਜਿਹੜੀ ਬੂੰਦੀ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਬਿਲਕੁਲ ਪੂਰੇ ਫੁੱਲ ਗਰਮ ਤੇਲ ਦੇ ਵਿੱਚ ਜਿਹੜੀ ਆਪਾਂ ਬੂੰਦੀ ਫਰਾਈ ਕਰਦੇ ਹਾਂ, ਕਿਉਂਕਿ ਪਾਉਂਦੇ ਸਾਰ ਹੀ ਇਹ ਉੱਪਰ ਆ ਜਾਂਦੀ ਹੈਗੀ ਨਾਲ ਦੀ ਨਾਲ ਹੀ। ਤੇ ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛਾਣ ਛਾਣ ਕੇ ਬਾਹਰੇ ਕੱਢ ਲਵਾਂਗੇ, ਕਿਉਂਕਿ ਜਿਹੜਾ ਤੇਲ ਹੈ ਇਹਦਾ ਸਾਰਾ ਕੱਢ ਦੇਵਾਂਗੇ ਤੇ ਇੱਕ ਥਾਲੀ ਜਾਂ ਪਲੇਟ ਦੇ ਵਿੱਚ ਇਹਨੂੰ ਕੱਢ ਲਵਾਂਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਝਾਰਨੀ ਆ ਉਹ ਚੇਂਜ ਕਰਤੀ ਹੈਗੀ, ਥੋੜ੍ਹੀ ਬਰੀਕ ਲੈ ਲਈ ਹੈ। ਤੁਸੀਂ ਦੇਖ ਰਹੇ ਹੋਗੇ ਆਪਾਂ ਇਹਦੇ ਵਿੱਚ ਬੈਟਰ ਪਾਤਾ ਤੇ ਥੋੜ੍ਹੀ ਜਿਹੀ ਬੂੰਦੀ ਹੈ ਜਿਹੜੀ ਬਿਲਕੁਲ ਬਰੀਕ ਬਰੀਕ ਆਉਣ ਲੱਗ ਗਈ। ਦੇਖੋ ਕਿਵੇਂ ਬਾਰਿਸ਼ ਹੋ ਰਹੀ ਹੈ ਬੂੰਦੀ ਦੀ। ਤੇ ਥੋੜ੍ਹਾ ਥੋੜ੍ਹਾ ਬੈਟਰ ਪਾਈ ਜਾਣਾ ਤੇ ਆਪਣੇ ਆਪ ਹੀ ਜਿਹੜਾ ਇਹ ਬਾਰਿਸ਼ ਹੋਈ ਜਾਂਦੀ ਰਹਿੰਦੀ ਹੈਗੀ ਤੇਲ ਦੇ ਵਿੱਚ ਬੂੰਦੀ ਦੀ। ਤੇ ਜਦੋਂ ਆਪਾਂ ਨੂੰ ਐਂ ਲੱਗਦਾ ਵੀ ਆਪਣੇ ਪੈਨ ਦੇ ਵਿੱਚ ਉੱਪਰ ਉੱਪਰ ਬੂੰਦੀ ਆ ਗਈ ਤਾਂ ਆਪਾਂ ਇਹਨੂੰ ਸਾਈਡ ਤੇ ਕਰ ਦੇਵਾਂਗੇ ਤੇ ਇਹਨੂੰ ਆਪਾਂ ਹਿਲਾ ਚਲਾ ਕੇ ਤੇ ਫਿਰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਫਰਾਈ ਕਰਕੇ ਤੇ ਇਹਦੇ ਵਿੱਚੋਂ ਆਪਾਂ ਮਤਲਬ ਕਿ ਕੱਢ ਲਵਾਂਗੇ ਤੇਲ ਦੇ ਵਿੱਚੋਂ ਬੂੰਦੀ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਲਦੀ ਜਿਹੜੀ ਹੈ ਬੂੰਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਤੇ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਪਕਾ ਲਵਾਂਗੇ ਤੇ ਛਾਣ ਛਾਣ ਕੇ ਕੱਢ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਜਿਹੜੀ ਬਾਕੀ ਬਚਦੀ ਬੂੰਦੀ ਹੈਗੀ, ਉਹਨੂੰ ਵੀ ਕੱਢ ਲਵਾਂਗੇ ਫਰਾਈ ਕਰ ਕਰਕੇ। ਬਹੁਤ ਜਲਦੀ ਜਿਹੜੀ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈਗੀ, ਥੋੜ੍ਹਾ 5-7 ਮਿੰਟਾਂ ਦੇ ਵਿੱਚ ਹੀ ਮਤਲਬ ਕਿ ਬੂੰਦੀ ਨਿਕਲ ਜਾਂਦੀ ਹੈਗੀ। ਆਪਾਂ ਵੀਡੀਓ ਬਣਾਉਣੀ ਹੈ ਤਾਂ ਕਰਕੇ ਇਹ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਟਾਈਮ ਲੱਗ ਜਾਂਦਾ ਹੈਗਾ ਬੂੰਦੀ ਬਣਾਉਣ 'ਤੇ, ਤੇ ਨਹੀਂ ਤਾਂ ਇਹ ਬਹੁਤ ਜਲਦੀ ਹੈਗੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਫਿਰ ਆਪਾਂ ਝਾਰਨੀ ਲੈ ਲਈ ਹੈਗੀ ਬਰੀਕ ਵਾਲੀ ਤੇ ਇਹਦੇ ਉੱਪਰ ਪਾਤਾ ਆਪਾਂ ਨੇ ਹੋਰ ਬੈਟਰ। ਤੇ ਉਸ ਤੋਂ ਬਾਅਦ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਜਦੋਂ ਥੋੜ੍ਹਾ ਬੈਟਰ ਹੁੰਦਾ ਤਾਂ ਕੋਈ ਕੋਈ ਮਤਲਬ ਕਿ ਬੂੰਦ ਡਿੱਗਦੀ ਹੈਗੀ ਤੇਲ ਦੇ ਵਿੱਚ। ਤੇ ਜਦੋਂ ਆਪਾਂ ਥੋੜ੍ਹਾ ਜਿਹਾ ਹੋਰ ਬੈਟਰ ਪਾ ਦੇਵਾਂਗੇ ਤੇ ਦੇਖੋ ਕਿੰਨੀ ਵਧੀਆ ਬਾਰਿਸ਼ ਹੋ ਗਈ ਹੈ ਬੂੰਦੀ ਦੀ ਫੇਰ। ਤੇ ਜਿਹੜੇ ਥੱਲੇ ਡਿੱਗਦੇ ਸਾਰੇ ਉੱਠ ਖੜ੍ਹਦੇ ਨੇਗੇ। ਤੇਲ ਹਾਈ ਫੁੱਲ ਗਰਮ ਰੱਖਣਾ ਹੈਗਾ, ਠੰਡਾ ਨਹੀਂ ਰੱਖਣਾ ਹੈਗਾ ਗਾ। ਤੇ ਜਿਹੜਾ ਆਪਣਾ ਇਹ ਬੈਚ ਤੀਸਰਾ ਵੀ ਬਣ ਕੇ ਤਿਆਰ ਹੋ ਗਿਆ ਹੈਗਾ। ਇਸ ਤਰ੍ਹਾਂ ਹੀ ਆਪਾਂ ਇਹਨੂੰ ਪਕਾ ਕੇ ਬੂੰਦੀ ਨੂੰ ਤੇ ਕੱਢ ਲਵਾਂਗੇ। ਤੇ ਇੱਧਰ ਜਿਹੜੀ ਚਾਸਨੀ ਆਪਣੀ ਉਹ ਵੀ ਤਿਆਰ ਹੈਗੀ ਤੇ ਬੂੰਦੀ ਹੈਗੀ ਜਿਹੜੀ ਉਹ ਵੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚਾਸਨੀ ਦੇ ਵਿੱਚ ਪਾ ਲਵਾਂਗੇ। ਥੋੜ੍ਹੀ ਥੋੜ੍ਹੀ ਕਰਕੇ ਜਿਹੜੀ ਬੂੰਦੀ ਚਾਸਨੀ ਦੇ ਵਿੱਚ ਪਾ ਲੈਣੀ ਹੈਗੀ। ਜੇ ਤੁਹਾਨੂੰ ਚਾਸਨੀ ਵੀ ਐਂ ਲੱਗਦਾ ਹੈਗਾ ਵੀ ਠੰਡੀ ਹੋ ਗਈ ਹੈ ਤਾਂ ਥੋੜ੍ਹੀ ਜਿਹੀ ਇਹਨੂੰ ਨਿੱਘੀ ਕਰ ਲਿਓ, ਤਾਂ ਕਿ ਜਿਹੜੀ ਬੂੰਦੀ ਹੈਗੀ ਆਪਣੀ ਚੰਗੀ ਤਰ੍ਹਾਂ ਚਾਸਨੀ ਨੂੰ ਸੋਕ ਲੂਗੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਰੈਸਟ 'ਤੇ ਰੱਖ ਦੇਵਾਂਗੇ ਤੇ ਬੂੰਦੀ ਦੇਖ ਕੇ ਪਾ ਲੈਣੀ। ਜੇ ਜ਼ਿਆਦਾ ਬੂੰਦੀ ਬਣ ਗਈ ਤਾਂ ਥੋੜ੍ਹੀ ਜਿਹੀ ਰੱਖ ਲੈਣੀ, ਦਹੀਂ ਦੇ ਵਿੱਚ ਰਾਇਤਾ ਪਾ ਲਿਓ, ਤੇ ਨਹੀਂ ਤਾਂ ਸਾਰੀ ਬੂੰਦੀ ਪਾ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ ਹੈਗਾ ਗਾ। ਚਾਸਨੀ ਦੇਖ ਲੈਣਾ ਵੀ ਤੁਹਾਡੀ ਕਿੰਨੀ ਕੁ ਬਣੀ ਹੈਗੀ ਤੇ ਕਿੰਨੀ ਕੁ ਤੁਸੀਂ ਬੂੰਦੀ ਬਣਾਉਣੀ ਹੈਗੀ ਮਿੱਠੀ ਵਾਲੀ। ਤੇ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਬੂੰਦੀ ਰੱਖ ਲਈ ਸੀ, ਪਰ ਮੈਨੂੰ ਐਂ ਲੱਗਿਆ ਵੀ ਚਾਸਨੀ ਦੇ ਵਿੱਚ ਸਾਰੀ ਬੂੰਦੀ ਆ ਜੂਗੀ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਮੈਂ ਇਹਨੂੰ ਹਿਲਾ ਕੇ ਇੱਕ ਵਾਰੀ ਦੇਖ ਲਿਆ ਗਾ। ਉਸ ਤੋਂ ਬਾਅਦ ਮੈਂ ਬਾਕੀ ਬਚਦੀ ਬੂੰਦੀ ਹੈ ਜਿਹੜੀ ਉਹ ਵੀ ਇਹਦੇ ਵਿੱਚ ਪਾ ਦੂੰਗੀ, ਤੇ ਕਿਉਂਕਿ ਵਧੀਆ ਕੋਟ ਹੋ ਜੂਗੀ। ਇਹ ਥੋੜ੍ਹੀ ਜਿਹੀ ਮੋਟੀ ਵਾਲੀ ਬੂੰਦੀ ਸੀ, ਤਾਂ ਕਰਕੇ ਮੈਂ ਰੱਖ ਲਈ ਸੀ। ਚਲੋ ਕੋਈ ਗੱਲ ਨਹੀਂ। ਤੇ ਇਹ ਵੀ ਆਪਾਂ ਇਹਦੇ ਵਿੱਚ ਪਾਤੀ ਹੈ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾ ਕੇ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਤਲਬ ਕਿ ਇਹਦੇ ਉੱਪਰ ਤੁਸੀਂ ਕੋਈ ਡਰਾਈ ਫਰੂਟ ਪਾਉਣਾ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਹੋਗੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਖਰਬੂਜੇ ਦੇ ਬੀਜ ਹੈਗੇ ਜਿਹੜੇ ਹੁੰਦੇ ਹੈਗੇ, ਆਪਾਂ ਮਗਜ਼ ਕਹਿ ਦਿੰਦੇ ਹੈਗੇ, ਤੇ ਉਹ ਲੈ ਲੈਣੇ ਗੇ। ਤੇ ਉਸ ਤੋਂ ਬਾਅਦ ਮੈਂ ਇਹਦੇ ਉੱਪਰ ਜਿਹੜੇ ਖਰਬੂਜੇ ਦੇ ਬੀਜ, ਮਗਜ਼, ਉਹਨਾਂ ਨੂੰ ਮੈਂ ਇਹਦੇ ਉੱਤੇ ਪਾ ਦੂੰਗੀ ਤੇ ਦੇਖਣ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈ ਬੂੰਦੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।